ਪੰਧੇਰ ਸਾਹਿਬ, 5 ਘੰਟੇ ਮੀਟਿੰਗ ਚੱਲੀ, ਲੱਗ ਰਿਹਾ ਕਿ ਹੁਣ ਕੇਂਦਰ ਨੇ ਬਾਲ ਜਿਹੜੀ ਆ ਉਹ ਤੁਹਾਡੇ ਖੇਲ ਚ ਪਾਤੀ?
ਐ ਨਹੀਂ ਕਹਿ ਸਕਦੇ। ਠੀਕ ਹੈ, ਜਿਹੜੀ ਕੋਈ ਗੱਲ ਆਈ ਆ ਉੱਤੇ ਵਿਚਾਰ ਵੀ ਕਰਨਾ ਚਾਹੀਦਾ। ਅਸੀਂ ਵਿਚਾਰ ਕਰਕੇ ਅਗਲਾ ਫੈਸਲਾ ਕਰਾਂਗੇ।
ਤੇ 21 ਦਾ ਤੁਸੀਂ ਕਿਹਾ ਕਿ ਹੁਣ ਕੂਚ ਕਰਨਗੇ, ਤੁਹਾਨੂੰ ਕੀ ਲੱਗ ਰਿਹਾ ਕੱਲ ਫੋਰਮਾਂ ਦੇ ਵਿੱਚ ਰੱਖੋਗੇ ਇਹ ਮੰਗ ਜਿਹੜੀ ਸੈਂਟਰ ਨੇ ਪ੍ਰਪੋਜ਼ਲ ਰੱਖਿਆ ਹੈ, ਕੀ ਉਸ ਦਾ ਤੁਹਾਨੂੰ ਲੱਗ ਰਿਹਾ ਸਿੱਟਾ?
ਨਹੀਂ, ਬਿਲਕੁਲ ਅਸੀਂ ਕਰਾਂਗੇ ਜੀ।
ਸਰ, ਬਹੁਤ ਪੁਆਇੰਟ ਟੂ ਪੁਆਇੰਟ ਤੁਸੀਂ ਗੱਲ ਕਰ ਰਹੇ ਹੋ, ਥੋੜਾ ਬੋਲੋ, ਅੰਦਰ ਮੀਟਿੰਗ 'ਚ ਕੀ ਹੋਇਆ? 5 ਘੰਟੇ ਅਸੀਂ ਤੁਹਾਡਾ ਵੇਟ।
ਜਿਹੜੀ ਮੀਟਿੰਗ 'ਚ ਗੱਲ ਹੋਇਆ ਉਹ ਤੁਹਾਡੇ ਸਾਹਮਣੇ ਦੱਸ ਦਿੱਤਾ ਗਿਆ, ਬਾਕੀ ਗੱਲਾਂ ਤੇ ਚਰਚਾ ਬਾਕੀ ਹੈਗੀ ਆ। ਅਸੀਂ ਵਿਚਾਰ ਕੇ ਜਿਹੜਾ ਕੋਈ ਅੱਗੇ ਵਧਣ ਦਾ ਫੈਸਲਾ ਉਹ ਵੀ ਤੁਹਾਨੂੰ ਦੱਸਤਾ, ਵਿਚਾਰ ਕੇ ਅਗਲੀ ਗੱਲ ਕਰਾਂਗੇ।
ਤੁਸੀਂ ਅਪੀਲ ਕਰ ਰਹੇ ਹੋ ਪੰਜਾਬ ਹਰਿਆਣਾ ਦੇ ਹੋਰ ਕਿਸਾਨਾਂ ਨੂੰ, ਤਾਂ ਦੂਜੀ ਫੋਰਮ ਨੂੰ ਵੀ ਬੁਲਾ ਰਹੇ ਹੋ?
ਹਾਂ, ਦੇਖੋ, ਕੋਈ ਖੁੱਲਾ ਵਾ ਮੈਦਾਨ, ਸੰਘਰਸ਼ ਸਾਰਿਆਂ ਲਈ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ, ਜਿਹੜਾ ਮਰਜ਼ੀ ਆਵੇ।
ਤੇ ਹੁਣ ਪੂਰੀ ਪੱਕੀ ਤਿਆਰੀ ਕਰਕੇ ਜਾ ਰਹੇ ਹੋ?
ਹਾਂ, ਕਿਉਂ ਨਹੀਂ, ਤਿਆਰੀ ਤਾਂ ਪਹਿਲਾਂ ਵੀ ਪੱਕੀ ਆ, ਕੱਚੀ ਤਾਂ ਤਿਆਰੀ ਹੈ ਹੀ ਨਹੀਂ, ਪੱਕੀ ਤਿਆਰੀ ਹੈ ਜੀ।
ਤੇ ਜਿਹੜਾ ਤੁਸੀਂ ਕਿਹਾ ਕਿ ਉੱਥੇ ਥਾਂ ਤੁਹਾਨੂੰ ਦੇ ਦਿੱਤੀ ਜਾਵੇ ਦਿੱਲੀ ਦੇ ਵਿੱਚ, ਕੋਈ ਤੁਸੀਂ ਦੱਸਿਆ ਕਿਹੜੀ ਥਾਂ ਜੇਕਰ ਨਹੀਂ?
ਨਹੀਂ ਹੈਗਾ, ਅਸੀਂ ਤੇ ਕਿਹਾ ਬੈਰੀਕੇਡਿੰਗ ਕਰੋ, ਇਸ ਰੂਪ ਵਿੱਚ ਸਾਨੂੰ ਜਾਣ ਦਿਓ, ਕੋਈ ਕਰ ਲਈ ਜਾਵੇ ਥਾਂ ਬੈ ਕੇ।
ਠੀਕ ਹੈ ਪੰਧੇਰ ਸਾਹਿਬ, ਤੇ ਹੁਣ ਕੋਈ ਮੀਟਿੰਗ ਹੋਏਗੀ ਸੈਂਟਰ ਨਾਲ?
ਨਹੀਂ, ਫਿਲਹਾਲ ਕੋਈ ਮੀਟਿੰਗ ਨਹੀਂ ਹੈ।
ਤੇ ਤੁਹਾਡੀ ਕਦ ਮੀਟਿੰਗ ਹੋਣੀ ਹੈ?
ਅਸੀਂ ਤੱਕ ਸਵੇਰੇ ਕਰਾਂਗੇ ਜਾ ਕੇ ਆਪਣੇ ਫੋਰਮਾਂ 'ਚ।
ਤੇ ਦੂਜੇ ਰਾਜਨੀਤਿਕ ਦਲਾਂ ਨਾਲ ਵੀ ਕਰੋਗੇ?
ਨਹੀਂ, ਰਾਜਨੀਤਿਕ ਦਲਾਂ ਨਾਲ ਕਿਵੇਂ ਕਰਾਂਗੇ? ਰਾਜਨੀਤਿਕ ਨਹੀਂ, ਚਲੋ ਅਸੀਂ ਨਹੀਂ ਕਹਿੰਦੇ, SKM ਚਾਹੂਗਾ ਤਾਂ ਉਹਨਾਂ ਨਾਲ ਵੀ ਕਰਾਂਗੇ।
ਰਾਜਨੀਤਿਕ। ਪੰਧੇਰ ਸਾਹਿਬ, 5 ਘੰਟੇ ਮੀਟਿੰਗ ਚੱਲੀ, ਲੱਗ ਰਿਹਾ ਕਿ ਹੁਣ ਕੇਂਦਰ ਨੇ ਬਾਲ ਜਿਹੜੀ ਆ ਉਹ ਤੁਹਾਡੇ ਖੇਲ ਚ ਪਾਤੀ?
ਐ ਨਹੀਂ ਕਹਿ ਸਕਦੇ। ਠੀਕ ਹੈ, ਜਿਹੜੀ ਕੋਈ ਗੱਲ ਆਈ ਆ ਉੱਤੇ ਵਿਚਾਰ ਵੀ ਕਰਨਾ ਚਾਹੀਦਾ। ਅਸੀਂ ਵਿਚਾਰ ਕਰਕੇ ਅਗਲਾ ਫੈਸਲਾ ਕਰਾਂਗੇ।
ਤੇ 21 ਦਾ ਤੁਸੀਂ ਕਿਹਾ ਕਿ ਹੁਣ ਕੂਚ ਕਰਨਗੇ, ਤੁਹਾਨੂੰ ਕੀ ਲੱਗ ਰਿਹਾ ਕੱਲ ਫੋਰਮਾਂ ਦੇ ਵਿੱਚ ਰੱਖੋਗੇ ਇਹ ਮੰਗ ਜਿਹੜੀ ਸੈਂਟਰ ਨੇ ਪ੍ਰਪੋਜ਼ਲ ਰੱਖਿਆ ਹੈ, ਕੀ ਉਸ ਦਾ ਤੁਹਾਨੂੰ ਲੱਗ ਰਿਹਾ ਸਿੱਟਾ?
ਨਹੀਂ, ਬਿਲਕੁਲ ਅਸੀਂ ਕਰਾਂਗੇ ਜੀ।
ਸਰ, ਬਹੁਤ ਪੁਆਇੰਟ ਟੂ ਪੁਆਇੰਟ ਤੁਸੀਂ ਗੱਲ ਕਰ ਰਹੇ ਹੋ, ਥੋੜਾ ਬੋਲੋ, ਅੰਦਰ ਮੀਟਿੰਗ 'ਚ ਕੀ ਹੋਇਆ? 5 ਘੰਟੇ ਅਸੀਂ ਤੁਹਾਡਾ ਵੇਟ।
ਜਿਹੜੀ ਮੀਟਿੰਗ 'ਚ ਗੱਲ ਹੋਇਆ ਉਹ ਤੁਹਾਡੇ ਸਾਹਮਣੇ ਦੱਸ ਦਿੱਤਾ ਗਿਆ, ਬਾਕੀ ਗੱਲਾਂ ਤੇ ਚਰਚਾ ਬਾਕੀ ਹੈਗੀ ਆ। ਅਸੀਂ ਵਿਚਾਰ ਕੇ ਜਿਹੜਾ ਕੋਈ ਅੱਗੇ ਵਧਣ ਦਾ ਫੈਸਲਾ ਉਹ ਵੀ ਤੁਹਾਨੂੰ ਦੱਸਤਾ, ਵਿਚਾਰ ਕੇ ਅਗਲੀ ਗੱਲ ਕਰਾਂਗੇ।
ਤੁਸੀਂ ਅਪੀਲ ਕਰ ਰਹੇ ਹੋ ਪੰਜਾਬ ਹਰਿਆਣਾ ਦੇ ਹੋਰ ਕਿਸਾਨਾਂ ਨੂੰ, ਤਾਂ ਦੂਜੀ ਫੋਰਮ ਨੂੰ ਵੀ ਬੁਲਾ ਰਹੇ ਹੋ?
ਹਾਂ, ਦੇਖੋ, ਕੋਈ ਖੁੱਲਾ ਵਾ ਮੈਦਾਨ, ਸੰਘਰਸ਼ ਸਾਰਿਆਂ ਲਈ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ, ਜਿਹੜਾ ਮਰਜ਼ੀ ਆਵੇ।
ਤੇ ਹੁਣ ਪੂਰੀ ਪੱਕੀ ਤਿਆਰੀ ਕਰਕੇ ਜਾ ਰਹੇ ਹੋ?
ਹਾਂ, ਕਿਉਂ ਨਹੀਂ, ਤਿਆਰੀ ਤਾਂ ਪਹਿਲਾਂ ਵੀ ਪੱਕੀ ਆ, ਕੱਚੀ ਤਾਂ ਤਿਆਰੀ ਹੈ ਹੀ ਨਹੀਂ, ਪੱਕੀ ਤਿਆਰੀ ਹੈ ਜੀ।
ਤੇ ਜਿਹੜਾ ਤੁਸੀਂ ਕਿਹਾ ਕਿ ਉੱਥੇ ਥਾਂ ਤੁਹਾਨੂੰ ਦੇ ਦਿੱਤੀ ਜਾਵੇ ਦਿੱਲੀ ਦੇ ਵਿੱਚ, ਕੋਈ ਤੁਸੀਂ ਦੱਸਿਆ ਕਿਹੜੀ ਥਾਂ ਜੇਕਰ ਨਹੀਂ?
ਨਹੀਂ ਹੈਗਾ, ਅਸੀਂ ਤੇ ਕਿਹਾ ਬੈਰੀਕੇਡਿੰਗ ਕਰੋ, ਇਸ ਰੂਪ ਵਿੱਚ ਸਾਨੂੰ ਜਾਣ ਦਿਓ, ਕੋਈ ਕਰ ਲਈ ਜਾਵੇ ਥਾਂ ਬੈ ਕੇ।
ਠੀਕ ਹੈ ਪੰਧੇਰ ਸਾਹਿਬ, ਤੇ ਹੁਣ ਕੋਈ ਮੀਟਿੰਗ ਹੋਏਗੀ ਸੈਂਟਰ ਨਾਲ?
ਨਹੀਂ, ਫਿਲਹਾਲ ਕੋਈ ਮੀਟਿੰਗ ਨਹੀਂ ਹੈ।
ਤੇ ਤੁਹਾਡੀ ਕਦ ਮੀਟਿੰਗ ਹੋਣੀ ਹੈ?
ਅਸੀਂ ਤੱਕ ਸਵੇਰੇ ਕਰਾਂਗੇ ਜਾ ਕੇ ਆਪਣੇ ਫੋਰਮਾਂ 'ਚ।
ਤੇ ਦੂਜੇ ਰਾਜਨੀਤਿਕ ਦਲਾਂ ਨਾਲ ਵੀ ਕਰੋਗੇ?
ਨਹੀਂ, ਰਾਜਨੀਤਿਕ ਦਲਾਂ ਨਾਲ ਕਿਵੇਂ ਕਰਾਂਗੇ? ਰਾਜਨੀਤਿਕ ਨਹੀਂ, ਚਲੋ ਅਸੀਂ ਨਹੀਂ ਕਹਿੰਦੇ, SKM ਚਾਹੂਗਾ ਤਾਂ ਉਹਨਾਂ ਨਾਲ ਵੀ ਕਰਾਂਗੇ।
ਰਾਜਨੀਤਿਕ। ਪੰਧੇਰ ਸਾਹਿਬ, 5 ਘੰਟੇ ਮੀਟਿੰਗ ਚੱਲੀ, ਲੱਗ ਰਿਹਾ ਕਿ ਹੁਣ ਕੇਂਦਰ ਨੇ ਬਾਲ ਜਿਹੜੀ ਆ ਉਹ ਤੁਹਾਡੇ ਖੇਲ ਚ ਪਾਤੀ?
ਐ ਨਹੀਂ ਕਹਿ ਸਕਦੇ। ਠੀਕ ਹੈ, ਜਿਹੜੀ ਕੋਈ ਗੱਲ ਆਈ ਆ ਉੱਤੇ ਵਿਚਾਰ ਵੀ ਕਰਨਾ ਚਾਹੀਦਾ। ਅਸੀਂ ਵਿਚਾਰ ਕਰਕੇ ਅਗਲਾ ਫੈਸਲਾ ਕਰਾਂਗੇ।
ਤੇ 21 ਦਾ ਤੁਸੀਂ ਕਿਹਾ ਕਿ ਹੁਣ ਕੂਚ ਕਰਨਗੇ, ਤੁਹਾਨੂੰ ਕੀ ਲੱਗ ਰਿਹਾ ਕੱਲ ਫੋਰਮਾਂ ਦੇ ਵਿੱਚ ਰੱਖੋਗੇ ਇਹ ਮੰਗ ਜਿਹੜੀ ਸੈਂਟਰ ਨੇ ਪ੍ਰਪੋਜ਼ਲ ਰੱਖਿਆ ਹੈ, ਕੀ ਉਸ ਦਾ ਤੁਹਾਨੂੰ ਲੱਗ ਰਿਹਾ ਸਿੱਟਾ?
ਨਹੀਂ, ਬਿਲਕੁਲ ਅਸੀਂ ਕਰਾਂਗੇ ਜੀ।
ਸਰ, ਬਹੁਤ ਪੁਆਇੰਟ ਟੂ ਪੁਆਇੰਟ ਤੁਸੀਂ ਗੱਲ ਕਰ ਰਹੇ ਹੋ, ਥੋੜਾ ਬੋਲੋ ਅੰਦਰ ਮੀਟਿੰਗ 'ਚ ਕੀ ਹੋਇਆ? 5 ਘੰਟੇ 'ਚ ਤੁਹਾਡਾ ਵੇਟ।
ਜਿਹੜੀ ਮੀਟਿੰਗ 'ਚ ਗੱਲ ਹੋਇਆ ਉਹ ਤੁਹਾਡੇ ਸਾਹਮਣੇ ਦੱਸ ਦਿੱਤਾ ਗਿਆ, ਬਾਕੀ ਗੱਲਾਂ ਤੇ ਚਰਚਾ ਬਾਕੀ ਹੈਗੀ ਆ। ਅਸੀਂ ਵਿਚਾਰ ਕੇ ਜਿਹੜਾ ਕੋ ਅੱਗੇ ਵਧਣ ਦਾ ਫੈਸਲਾ ਉਹ ਵੀ ਤੁਹਾਨੂੰ ਦੱਸਤਾ, ਵਿਚਾਰ ਕੇ ਅਗਲੀ ਗੱਲ ਕਰਾਂਗੇ।
ਤੁਸੀਂ ਅਪੀਲ ਕਰ ਰਹੇ ਹੋ ਪੰਜਾਬ ਹਰਿਆਣਾ ਦੇ ਹੋਰ ਕਿਸਾਨਾਂ ਨੂੰ, ਤਾਂ ਦੂਜੀ ਫੋਰਮ ਨੂੰ ਵੀ ਬੁਲਾ ਰਹੇ ਹੋ?
ਹਾਂ, ਦੇਖੋ, ਕੋਈ ਖੁੱਲਾ ਵਾ ਮੈਦਾਨ, ਸੰਘਰਸ਼ ਸਾਰਿਆਂ ਲਈ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ, ਜਿਹੜਾ ਮਰਜ਼ੀ ਆਵੇ।
ਤੇ ਹੁਣ ਪੂਰੀ ਪੱਕੀ ਤਿਆਰੀ ਕਰਕੇ ਜਾ ਰਹੇ ਹੋ?
ਹਾਂ, ਕਿਉਂ ਨਹੀਂ, ਤਿਆਰੀ ਤਾਂ ਪਹਿਲਾਂ ਵੀ ਪੱਕੀ ਆ, ਕੱਚੀ ਤਾਂ ਤਿਆਰੀ ਹੈ ਹੀ ਨਹੀਂ, ਪੱਕੀ ਤਿਆਰੀ ਹੈ ਜੀ।
ਤੇ ਜਿਹੜਾ ਤੁਸੀਂ ਕਿਹਾ ਕਿ ਉੱਥੇ ਥਾਂ ਤੁਹਾਨੂੰ ਦੇ ਦਿੱਤੀ ਜਾਵੇ ਦਿੱਲੀ ਦੇ ਵਿੱਚ, ਕੋਈ ਤੁਸੀਂ ਦੱਸਿਆ ਕਿਹੜੀ ਥਾਂ? ਜੇਕਰ ਨਹੀਂ
ਨਹੀਂ ਹੈਗਾ, ਅਸੀਂ ਤੇ ਕਿਹਾ ਬੈਰੀਕੇਡਿੰਗ ਕਰੋ, ਇਸ ਰੂਪ ਵਿੱਚ ਸਾਨੂੰ ਜਾਣ ਦਿਓ, ਕੋਈ ਕਰ ਲਈ ਜਾਵੇ ਥਾਂ ਬੈਕ।
ਠੀਕ ਹੈ ਪੰਧੇਰ ਸਾਹਿਬ, ਤੇ ਹੁਣ ਕੋਈ ਮੀਟਿੰਗ ਹੋਏਗੀ ਸੈਂਟਰ ਨਾਲ?
ਨਹੀਂ, ਫਿਲਹਾਲ ਕੋਈ ਮੀਟਿੰਗ ਨਹੀਂ ਹੈ।
ਤੇ ਤੁਹਾਡੀ ਕਦ ਮੀਟਿੰਗ ਹੋਣੀ ਹੈ?
ਅਸੀਂ ਤੱਕ ਸਵੇਰੇ ਕਰਾਂਗੇ ਜਾ ਕੇ ਆਪਣੇ ਫੋਰਮਾਂ 'ਚ।
ਤੇ ਦੂਜੇ ਰਾਜਨੀਤਿਕ ਦਲਾਂ ਨਾਲ ਵੀ ਕਰੋਗੇ?
ਨਹੀਂ, ਰਾਜਨੀਤਿਕ ਦਲਾਂ ਨਾਲ ਕਿਵੇਂ ਕਰਾਂਗੇ? ਰਾਜਨੀਤਿਕ ਨਹੀਂ, ਚਲੋ ਅਸੀਂ ਨਹੀਂ ਕਹਿੰਦੇ, SKM ਚਾਹੂਗਾ ਤਾਂ ਉਹਨਾਂ ਨਾਲ ਵੀ ਕਰਾਂਗੇ।
ਰਾਜਨੀਤਿਕ।